ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019800। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਨਵਦੀਪ ਹੈ ਜੀ, ਪਿੰਡ ਵਾਲੀਆਂ, ਨੇੜੇ ਧਨੌਲਾ, ਬਰਨਾਲਾ, ਜ਼ਿਲ੍ਹਾ ਆਪਾਂ ਨੂੰ ਸੰਗਰੂਰ ਪੈ ਜਾਂਦਾ ਜੀ।
ਮੋਬਾਈਲ ਨੰਬਰ ਜੀ?
8360329597।
8360329597।
ਹਾਂਜੀ।
ਪਹਿਲੇ ਨੰਬਰ ਤੇ ਜਰਸੀ ਤੇ ਸਾਹੀਵਾਲ ਦੋਨੇ ਚੀਜ਼ਾਂ ਦਾ ਮੇਲ ਦੇਖੀ ਜਾਂਦੇ। ਕਿਹੜਾ ਸੂਆ ਸੂਈ ਆ?
ਤਾਜੀ ਸੂਈ ਤਾਜੀ ਸੂਈ ਹੈ ਜੀ, ਪਹਿਲਾ ਸੂਆ ਸੂਈ ਹੈ।
ਸੂਈ ਨੂੰ ਹੋ ਗਏ 5 ਕੁ ਦਿਨ?
ਨਹੀਂ, 3 ਦਿਨ ਹੋ ਗਏ ਸੂਈ ਨੂੰ।
3 ਦਿਨ ਹੋ ਗਏ ਸੂਈ ਨੂੰ।
ਹਾਂਜੀ, ਆਪਣੇ ਘਰੇ ਸੂਈ ਹੈ, ਜੇਰ ਜੂਰ ਦੀ ਆਪਣੀ ਗਾਰੰਟੀ ਹੈ।
ਵੀਡੀਓ ਕੋਲੇ ਆ।
ਹਾਂਜੀ, ਥਣਾਂ ਦੀ ਜੇਰ ਦੀ ਗਾਰੰਟੀ ਹੈ ਜੀ, ਕਿਸੇ ਨੇ ਆਨਲਾਈਨ ਮੰਗਾਉਣੀ ਹੈ, ਆਨਲਾਈਨ ਵੀ ਭੇਜ ਦਾਂਗੇ।
ਹੁਣ ਕਿੰਨਾ ਦੁੱਧ ਆ?
ਹੈ ਹੁਣ ਇਸ ਟਾਈਮ ਹੋਊਗਾ 13-14 ਕਿਲੋ ਹੋਊਗਾ ਜੀ।
12 ਲੀਟਰ ਮਿਲਣ ਵਾਲਾ ਹੈਗਾ।
ਹਾਂ ਜੀ, ਹਾਂ, 13 ਵੀ ਬਣਾ ਦਾਂਗੇ ਜੀ।
ਧਾਰਾਂ ਮਾਰੀ ਇਹਦੀਆਂ। ਸੋ ਵੀਰੋ ਧਾਰਾਂ ਦੇਖੋ ਕਿਆ ਬਾਤ ਆ, ਮੈਟਾਂ 'ਚ ਗੜੀਆਂ ਕਰਦੀ ਤੁਰੀ ਜਾਂਦੀ ਹੈ ਤੇ ਬੈੜ ਵੀ ਉਤਰਿਆ ਹੀ ਤੇ ਮਗਰ ਥਰੇ ਧਾਰਾਂ ਮਾਰਦੀ ਮੂਹਰਲੇ ਚੋਂ। ਸੋ ਚੋਣ ਚ ਭਾ ਦੇਖੋ ਬਿਲਕੁਲ ਇੱਕ ਨੰਬਰ
ਚੋਣ ਤਾਂ ਜੀ ਮੱਝ ਨਾਲ ਦਾ ਜਮੀ।
ਤੇ ਸਾਫ ਸੁਥਰਾ ਦੁੱਧ ਵੀ ਫਿਰ ਚਿੱਟਾ ਜਾਵਾ ਹਨਾ।
ਹਾਂ, ਥੱਲੇ ਦਿਖਾਓ ਪਹਿਲਾਂ ਕੈਮਰਾ ਲਾ ਕੇ ਵੀ ਥੱਲੇ ਕੀ ਚੱਲਦਾ।
ਬਸ ਠੀਕ ਆ, ਓਕੇ ਆ ਵੀਰੇ।
ਠੀਕ ਹੈ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਤੋਰਾ ਵਗੈਰਾ ਬੈਠਦਾ ਦੇਖ ਸਕਦੇ ਹੋ, ਸਾਫ ਸੁਥਰੀ ਪੂਰੀ ਜਮਾ। ਐ ਕਿਆ ਬਾਤ ਆ, ਨੰਗੇ ਲੇਵੇ ਦੀ ਆ, ਅੱਗੇ ਪਿੱਛੇ ਦਾ ਹਵਾਨਾ ਦਿਖਾਈ ਦਿੰਦਾ ਇਹਦਾ ਤੇ ਰਾਜੀ ਸਮੀ ਪਲੀ ਵੀ ਤੇ ਸੂਈ ਸਵਾਈ ਆ। ਧਾਰਾ ਵੀਰ ਨੇ ਮਾਰ ਕੇ ਦਿਖਾ ਤੇ ਮੂੰਹ ਮੱਥਾ ਦੇਖੋ ਜਰਸੀ ਦਾ ਤੇ ਸਾਹੀਵਾਲ ਦਾ ਦੋਨੇ ਭਾਂਤਾਂ ਮੇਲ ਆ, ਕ੍ਰਾਸ ਵਹਿੜ ਆ ਜਮਾ। ਦੁੱਧ ਦਊਗੀ ਮੰਨ ਕੇ ਚਲੋ ਫੈਟ ਵਾਲਾ ਪੂਰਾ ਤੇ 14 ਕਹਿੰਦਾ ਵੀਰ, ਚੌਥੇ ਪੰਜਵੇਂ ਦਿਨ ਦੀ ਸੂਈ ਥੱਲੇ, ਤੀਜਾ ਚੌਥਾ ਕੁ ਦਿਨ ਹੋ ਗਿਆ ਸੂਈ ਨੂੰ, ਪਰ 12 ਹਾਜ਼ਰ ਆ। ਤੇ ਵੀਰੇ ਅੰਦਾਜ਼ਾ ਹਾਈਐਸਟ ਕਿੰਨਾ ਮੰਨ ਕੇ ਚੱਲੇ ਇਹਦਾ ਦੁੱਧ?
ਇਹ 17-18 ਦੇ ਦੂ, ਬਾਕੀ ਦਾ ਨਾ ਹਵਾਨਾ ਵਧੀਆ ਬਣਾਇਆ ਹੋਇਆ ਬਾਕੀ।
ਮੰਨ ਕੇ ਚੱਲੀਏ 16 ਮੰਨ ਕੇ ਲੈ ਜੇ ਬੰਦਾ।
ਹਾਂਜੀ, ਹਾਂ ਕਿ ਲੈ ਜੀ।
ਤੇ ਮੁੱਲ ਇਹਦਾ ਕੀ ਰਹੂਗਾ ਵੇਚਣ ਵਾਲਾ?
ਜਮੀ ਵੇਚਣ ਵਾਲੀ।
ਘਰੇ ਰੱਖਣ ਵਾਲਾ ਮੁੱਲ ਨਹੀਂ ਕਰਨਾ ਇਹਦਾ।
57,000 ਰੁਪਈਆ ਜੀ।
55 ਦੀ ਦੇ ਦਾਂਗੇ।
ਹਾਂਜੀ, ਦੇ ਦਾਂਗੇ।
ਠੀਕ ਆ, 2 ਨੰਬਰ ਤੇ ਆ ਜਾਓ ਜੀ। ਸੋ 55,000 ਦੀ ਵੈੜ ਗੱਡੀ ਚੜੂ, ਮਾੜਾ ਮੋਟਾ ਮਾਨਤਾਨ ਵੀਰ ਘਰ ਆਏ ਤਾਂ ਕਰੂਗਾ। ਧਾਰਾ ਮਾਰ ਕੇ ਦਿਖਾ ਦਿਆਂ। ਪਿੱਛੇ ਬੱਚਾ ਕੀ ਹੈ ਇਹਦੇ?
ਬੱਚਾ ਜੀ, ਬੱਚਾ।
ਠੀਕ ਹੈ, ਜਿਹੜੀ 2 ਨੰਬਰ ਦੇਖੀ ਜਾਂਦੇ ਹੈਗੇ। ਤੇ ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
4 ਦਿਨ ਹੋ ਗਏ ਸੂਈ ਨੂੰ।
ਬੱਚਾ ਮੇਲ ਕਾਫ ਹਨਾ?
ਬੱਚਾ ਮੇਲ ਕਾਫ ਆ ਜੀ।
ਜੇਰ ਵਗੈਰਾ ਡਨ?
ਹਾਂ ਜੀ, ਉਹ ਆਪਣੀ ਗਾਰੰਟੀ ਆ, ਵੀਡੀਓ ਹੈਗੀ ਆਪਣੇ ਕੋਲ।
ਠੀਕ ਹੈ, ਧਾਰਾਂ ਧੂਰਾਂ?
ਹਾਂ ਜੀ, ਉਹ ਮਾਰ ਕੇ ਦਿਖਾਉਂਦੇ।
ਧਾਰਾਂ ਜਿੱਦਾਂ ਮਰਜ਼ੀ ਮਾਰੀ ਚਲੋ।
ਹਾਂ ਜੀ, ਜਿੱਥੇ ਮਰਜ਼ੀ ਬੈਠੇ ਰਹੋ।
ਸੋ ਧਾਰਾਂ ਦੇਖੋ ਇਹਦੀਆਂ ਕਿਆ ਬਾਤਾਂ, ਪੂਰੀਆਂ ਸਾਫ ਸੁਥਰੀਆਂ, ਮੋਟਾ ਚੋਣਾ ਜਮਾ ਮਗਰ ਤਰ੍ਹਾਂ ਵੀ ਧਾਰਾਂ ਮਾਰਦੀ। ਸੋ ਧਾਰਾਂ ਦੀ ਬਿਲਕੁਲ ਇੱਕ ਨੰਬਰ।
ਚਵਾਈ ਪੂਰੀ ਵਧੀਆ ਜੀ।
ਇਹਦਾ ਭਾਅ ਫਿਰ ਵੇਚਣੀ ਕਿੰਨੇ ਦੀ ਹੈ?
ਇਹਦਾ 67,000 ਰੁਪਏ ਰੇਟ ਆ ਜੀ।
65 ਦੀ ਦੇ ਦਾਂਗੇ।
ਹਾਂ ਜੀ, 65 ਦੀ ਗਾਂ ਦੇ ਦਾਂਗੇ ਜੀ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸਾਫ ਸੁਥਰਾ ਤੇ ਰਾਜੀ। ਕੱਦ ਕਾਠ ਬਹੁਤ ਜ਼ਿਆਦਾ, ਪਲੀ ਪੁਲੀ ਵੀ ਚੰਗੀ ਆ ਤੇ ਸੂਈ ਨੂੰ ਹੋ ਗਏ ਥੋੜੇ ਦਿਨ। ਜੇਰ ਜੁਰ ਵੀਰੇ ਜਮਾ ਡਾਨਾ ਹਨਾ?
ਹਾਂਜੀ, ਉਹਦੀ ਗਾਰੰਟੀ ਆ ਆਪਣੀ, ਥਣਾਂ ਦੀ, ਜੇਰ ਦੀ ਸਾਰੀ ਗਾਰੰਟੀ ਆ।
ਠੀਕ ਹੈ। ਸੋ ਬਾਕੀ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਮਿਲਕ ਵੇਨ ਆ, ਥਣ ਨਿਖੜਵਾ, ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ। ਸੋ ਵੀਰੋ ਥਣ ਹਵਾਨਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਤੇ ਬਾਕੀ ਵੀਰੇ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਕੋਈ ਦਿੱਕਤ ਨਹੀਂ ਹਨਾ?
ਹਾਂਜੀ, ਨਹੀਂ ਪਾਉਣਾ ਕੋਈ ਚੱਕਰ ਨਹੀਂ ਹੈਗਾ ਜੀ।
ਠੀਕ ਹੈ, ਤੇ ਰੇਟ 'ਚ ਮਾਨਤਾਨ ਹੋ ਜਾਊਗਾ?
ਹਾਂਜੀ, ਹੋ ਜੂਗਾ ਜੀ।
ਠੀਕ ਹੈ, ਨੰਬਰ ਬੋਲ ਜੀ ਦੁਬਾਰਾ ਆਪਣਾ।
8360329597 ਜੀ।
ਪਿੰਡ ਵਾਲੀਆਂ, ਵੀਡੀਓ ਦੇਖਣ ਲਈ।
ਨੇੜੇ ਧਨੌਲਾ, ਬਰਨਾਲਾ ਜੀ।